ਇੱਕ ਗਰੀਬ ਮੋਚੀ ਸੀਗਾ, ਉਹਨੂੰ ਕਿਤੇ ਪਿੰਡ 'ਚ ਕੰਮ ਨਾ ਮਿਲੇ ਤੇ ਉਹਨੇ ਫੈਸਲਾ ਕੀਤਾ ਕਿ ਕਿਉਂ ਨਾ ਸ਼ਹਿਰ ਵਿੱਚ ਜਾ ਕੇ ਦੇਖਿਆ ਜਾਵੇ ਵੀ ਕਿੰਨਾ ਕੁ ਕੰਮ ਹੈ। ਤੇ ਉਸਨੇ ਅਗਲੇ ਦਿਨ ਆਪਣੀ ਘਰ ਵਾਲੀ ਨਾਲ ਸਲਾਹ ਕਰਕੇ ਤੇ ਸ਼ਹਿਰ ਜਾਣਾ ਕੀਤਾ। ਜਦੋਂ ਸ਼ਹਿਰ 'ਚ ਜਾ ਕੇ ਦੇਖਿਆ, ਬਾਜ਼ਾਰ ਦੇ ਵਿੱਚ ਕਾਫੀ ਸਾਰੇ ਮੋਚੀ ਲਾਈਨ ਬਣਾ ਕੇ ਬੈਠੇ ਹੋਏ ਸੀਗੇ। ਤੇ ਉਹਨੇ ਦੇਖਿਆ ਵੀ ਇੱਥੇ ਤਾਂ ਪਹਿਲਾਂ ਹੀ ਕਾਫੀ ਮੋਚੀ ਨੇ, ਪਰ ਉਹਨੇ ਕਿਹਾ, "ਨਹੀਂ, ਰੱਬ ਮੇਰੀ ਕਿਸਮਤ ਦਾ ਤਾਂ ਮੈਨੂੰ ਦੇਗਾ।" ਉਹ ਵੀ ਇੱਕ ਲਾਈਨ ਦੇ ਵਿੱਚ ਜਾ ਕੇ ਅੱਗੇ ਬੈਠ ਗਿਆ। ਤੇ ਉਹਨੇ ਬੈਠੇ ਬੈਠੇ ਜਦੋਂ ਦੇਖਿਆ ਕੋਈ ਗਾਹਕ ਨਹੀਂ ਆ ਰਿਹਾ, ਤੇ ਅਗਲੇ ਦਿਨ ਉਸਨੇ ਫਿਰ ਇੱਕ ਸਕੀਮ ਲੜਾਈ। ਇੱਕ ਬੋਰਡ ਲਗਾ ਕੇ ਰੱਖ ਲਿਆ ਉੱਥੇ ਕਿ ਜੁੱਤੀਆਂ ਦਾ ਹਸਪਤਾਲ, ਇੱਥੇ ਟੁੱਟੀਆਂ ਭੱਜੀਆਂ ਜੁੱਤੀਆਂ ਦਾ ਇਲਾਜ ਕੀਤਾ ਜਾਂਦਾ ਹੈ। ਤੇ ਜਦੋਂ ਗਾਹਕ ਉਸ ਨੂੰ, ਬੋਰਡ ਨੂੰ ਦੇਖਦੇ ਤੇ ਅਟਰੈਕਟਿਵ ਹੁੰਦੇ, ਉਹਦੇ ਵੱਲ ਖਿੱਚੇ ਆਉਂਦੇ। ਇਸ ਤਰ੍ਹਾਂ ਉਹਦਾ ਕੰਮ ਚੱਲ ਪਿਆ। ਉਹਨੇ ਕਾਫੀ ਪੈਸਾ ਹਰ ਰੋਜ਼ ਮਿਹਨਤ ਕਰਕੇ ਜੋੜ ਲਿਆ। ਜਦੋਂ ਮਹੀਨਾ ਕੁ ਲੰਘਿਆ, ਉਹਨੇ ਕਿਹਾ ਵੀ ਆਪਣੇ ਮਨ ਨਾਲ ਵਿਚਾਰ ਕੀਤੀ ਵੀ ਹੁਣ ਕਿਉਂ ਨਾ ਪਿੰਡ ਜਾਇਆ ਜਾਵੇ, ਜਿਹੜੀ ਪੂੰਜੀ ਜਮ੍ਹਾਂ ਕੀਤੀ ਆ, ਇਹਨੂੰ ਘਰਾਂ ਰੱਖ ਕੇ ਆਵਾਂਗੇ, ਨਾਲੇ ਮਿਲ ਕੇ ਆਵਾਂਗੇ ਤੇ ਫੇਰ ਆ ਜਾਵਾਂਗੇ। ਤੇ ਉਸਨੇ ਦੇਖਿਆ ਅਗਲੇ ਦਿਨ ਕਿ ਹੁਣ ਮੇਰੇ ਕੋਲ 10 ਸੋਨੇ ਦੇ ਸਿੱਕੇ ਜਮ੍ਹਾਂ ਹੋ ਚੁੱਕੇ ਆ, ਕਿਉਂ ਨਾ ਇਹਨਾਂ ਦਾ ਕੁਝ ਖਰੀਦਿਆ ਜਾਵੇ ਸ਼ਹਿਰ ਤੋਂ, ਕਿਉਂਕਿ ਕਾਫੀ ਚੀਜ਼ਾਂ ਮਿਲ ਜਾਂਦੀਆਂ ਨੇ ਜੋ ਪਿੰਡਾਂ 'ਚ ਨਹੀਂ ਹੁੰਦੀਆਂ। ਤੇ ਉਸਨੇ ਜਾਂਦੇ ਜਾਂਦੇ ਦੇਖਿਆ ਕਿ ਕੋਈ ਗਧੇ ਵੇਚ ਰਿਹਾ ਸੀ। ਉਸਨੇ ਪੁੱਛਿਆ ਵੀ ਭਾਈ, ਗਧੇ ਦੀ ਕੀਮਤ ਕਿੰਨੀ ਆ? ਉਹ ਕਹਿੰਦਾ, 2 ਸੋਨੇ ਦੇ ਸਿੱਕੇ। ਤੇ ਉਸਨੇ 2 ਸੋਨੇ ਦੇ ਸਿੱਕੇ ਕੱਢ ਕੇ ਉਸਨੂੰ ਦੇ ਦਿੱਤੇ ਤੇ ਗਧਾ ਲੈ ਲਿਆ ਤੇ ਗਧੇ ਤੇ ਆਪਣਾ ਜਿਹੜਾ ਸਮਾਨ ਸੀ ਜੁੱਤੀਆਂ ਗੱਠਣ ਦਾ, ਉਹ ਰੱਖ ਲਿਆ ਤੇ ਆਰਾਮ ਨਾਲ ਚੱਲਣ ਲੱਗ ਪਿਆ। ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਜੰਗਲ ਆਂਦਾ ਸੀਗਾ ਤੇ ਉਹ ਜੰਗਲ ਦੇ ਵਿੱਚ ਜਦੋਂ ਲੰਘਣ ਲੱਗਿਆ, ਅੱਗੇ ਚਾਰ ਡਾਕੂ। ਤੇ ਉਹਨੇ ਦੇਖਿਆ ਵੀ ਹੁਣ ਮੈਂ ਜੇ ਲੁੱਟਿਆ ਗਿਆ ਤਾਂ ਦੁਬਾਰਾ ਫਿਰ ਗਰੀਬ ਹੋ ਜਾਵਾਂਗਾ, ਨਾ ਮੇਰੇ ਕੋਲ ਗਧਾ ਰਹੇਗਾ, ਨਾ ਸੋਨੇ ਦੇ ਸਿੱਕੇ। ਉਹਨੇ ਸਕੀਮ ਲੜਾਈ। ਗਧੇ ਦੇ ਗਲ ਵਿੱਚ ਇੱਕ ਪਟਾ ਪਾਇਆ ਹੋਇਆ ਸੀਗਾ, ਉਸ ਪਟੇ ਤੇ ਉਸਨੇ ਇੱਕ ਸੋਨੇ ਦਾ ਸਿੱਕਾ ਰੱਖਤਾ। ਤੇ ਜਦੋਂ ਡਾਕੂਆਂ ਦੇ ਕੋਲ ਪਹੁੰਚਿਆ, ਡਾਕੂ ਕਹਿੰਦੇ ਵੀ ਲਿਆ, ਤੇਰੇ ਕੋਲ ਕੀ ਆ? ਉਹਨੇ ਕਿਹਾ, ਮੇਰੇ ਕੋਲ ਤਾਂ ਕੁਝ ਨਹੀਂ, ਮੈਂ ਤਾਂ ਇੱਕ ਗਰੀਬ ਬੰਦਾ, ਬਸ ਇੱਕ ਗਧਾ ਹੈ ਮੇਰੇ ਕੋਲ ਤਾਂ। ਜਦ ਉਸਨੇ ਗਧੇ ਦੇ ਚੂੰਡੀ ਵੱਢ ਦਿੱਤੀ। ਜਦੋਂ ਉਸਨੇ ਚੂੰਡੀ ਵੱਢੀ, ਗਧਾ ਹਿਣਕਣ ਲੱਗਿਆ। ਜਦੋਂ ਹਿਣਕਣ ਲੱਗਿਆ, ਉਹਦੇ ਗਲ 'ਚ ਜਿਹੜਾ ਸੋਨੇ ਦਾ ਸਿੱਕਾ ਰੱਖਿਆ ਸੀ ਪਟੇ 'ਚ, ਉਹ ਉਹਦੀ ਗਰਦਨ ਦੇ ਵਿੱਚੋਂ ਹਿਣਕਣ ਨਾਲ ਉਹ ਨੀਚੇ ਡਿੱਗ ਪਿਆ।
ਤੇ ਜਦੋਂ ਇਹ ਉਸਨੇ ਦੇਖਿਆ ਚੋਰਾਂ ਨੇ, ਉਹ ਕਹਿੰਦੇ, "ਤੂੰ ਝੂਠ ਬੋਲਦਾ, ਤੇਰੇ ਕੋਲ ਤਾਂ ਸੋਨੇ ਦਾ ਸਿੱਕਾ।" ਉਹ ਕਹਿੰਦਾ, "ਨਹੀਂ ਜੀ, ਮੇਰੇ ਕੋਲ ਨਹੀਂ ਹੈਗਾ।" ਕਹਿੰਦਾ, "ਫਿਰ ਇਹ ਕਿੱਥੋਂ ਆਇਆ?" ਕਹਿਣ ਲੱਗਾ, "ਜੀ, ਇਹ ਜਿਹੜਾ ਗਧਾ ਨਾ ਮੇਰੇ ਕੋਲ, ਇਹ ਜਦੋਂ ਹਿਣਕਦਾ, ਦਿਨ 'ਚ ਇੱਕ ਵਾਰੀ ਸੋਨੇ ਦਾ ਸਿੱਕਾ ਗਿਰਦਾ।" ਤੇ ਡਾਕੂ ਬੜੇ ਹੈਰਾਨ ਹੋਏ ਕਿ ਇਹ ਗਧਾ ਤਾਂ ਫਿਰ ਅਸੀਂ ਰੱਖਾਂਗੇ, ਤੈਨੂੰ ਤਾਂ ਨਹੀਂ ਦਿੰਦੇ। ਮੋਚੀ ਕਹਿਣ ਲੱਗਾ, "ਨਹੀਂ ਜੀ, ਮੇਰੇ ਤਾਂ ਗੁਜ਼ਾਰੇ ਦਾ ਸਾਧਨ ਹੀ ਇਹ ਆ, ਹੋਰ ਤਾਂ ਮੇਰੇ ਕੋਲ ਕੋਈ ਚੀਜ਼ ਹੀ ਨਹੀਂ ਹੈਗੀ, ਮੈਂ ਤਾਂ ਗਰੀਬ ਹੋ ਜਾਵਾਂਗਾ।" ਉਹ ਡਾਕੂ ਕਹਿੰਦੇ, "ਨਹੀਂ, ਤੂੰ ਗਧਾ ਤਾਂ ਸਾਨੂੰ ਹੀ ਦੇਣਾ ਪਏਗਾ, ਇਸ ਦੇ ਬਦਲੇ ਅਸੀਂ ਤੈਨੂੰ ਥੋੜ੍ਹਾ ਕੁਛ ਦੇ ਦਾਂਗੇ, ਤੈਨੂੰ 50 ਅਸੀਂ ਸੋਨੇ ਦੇ ਸਿੱਕੇ ਦਿੰਦੇ ਆਂ।" ਮੋਚੀ ਕਹਿਣ ਲੱਗਾ, "ਨਹੀਂ, ਇਹ ਘੱਟ ਹੈ।" ਫਿਰ ਅਖੀਰ ਉਹ ਕਹਿੰਦਾ, "ਚਲੋ, ਹੋਰ ਮੇਰੇ ਕੋਲ ਕੋਈ ਚਾਰਾ ਵੀ ਨਹੀਂ, ਤੁਸੀਂ ਰੱਖ ਲਓ ਗਧਾ।" 50 ਸੋਨੇ ਦੇ ਸਿੱਕੇ ਲੈ ਕੇ ਘਰ ਚਲਾ ਗਿਆ। ਜਾ ਕੇ ਜਦੋਂ ਘਰ ਵਾਲੀ ਨੂੰ ਦੱਸਿਆ ਤੇ ਬੜੇ ਖੁਸ਼ ਹੋਏ। ਉਹਨਾਂ ਨੇ ਆਪਣਾ ਘਰ-ਬਾਰ ਬਦਲ ਲਿਆ, ਛੱਤ ਦੁਬਾਰਾ ਪਾ ਲਈ, ਹੋਰ ਕੁਛ ਥੋੜ੍ਹੀ ਜ਼ਮੀਨ ਖਰੀਦ ਲਈ ਤੇ ਉੱਥੇ ਖੇਤੀਬਾੜੀ ਕਰਨ ਲੱਗ ਪਿਆ। ਤੇ ਜਿਹੜੇ ਇੱਧਰ ਸੀਗੇ, ਉਹ ਉਸ ਨੂੰ, ਗਧੇ ਨੂੰ ਦੇਖਦੇ ਰਹੇ। ਇੱਕ ਦਿਨ ਇੱਕ ਬੰਦਾ ਲੈ ਕੇ ਸੌਂਦਾ ਰਿਹਾ, ਇੱਕ ਦਿਨ ਦੂਜਾ ਉਹਦੇ ਕੋਲ ਸੌਂਦਾ ਰਿਹਾ, ਫਿਰ ਤੀਜੇ ਦਿਨ ਤੀਜਾ, ਚੌਥੇ ਦਿਨ ਚੌਥਾ। ਜਦੋਂ ਕੁਛ ਦਿਨ ਲੰਘ ਗਏ ਤਾਂ ਉਹਨਾਂ ਨੇ ਦੇਖਿਆ ਕਿ ਅਸੀਂ ਤਾਂ ਲੁੱਟੇ ਗਏ, ਸੋਨੇ ਦਾ ਸਿੱਕਾ ਤਾਂ ਇੱਕ ਵੀ ਨਹੀਂ ਆਇਆ, ਅਸੀਂ 50 ਸੋਨੇ ਦੇ ਸਿੱਕੇ ਉਹਨੂੰ ਦੇ ਤੇ। ਤੇ ਉਹਨਾਂ ਨੇ ਲੱਭਣਾ ਸ਼ੁਰੂ ਕਰਤਾ ਉਸ ਦਾ। ਜਦੋਂ ਘਰ ਲੱਭ ਗਿਆ, ਜਾ ਕੇ ਉਸਨੇ ਦੇਖਿਆ ਜਦੋਂ ਵੀ ਡਾਕੂ ਆ ਰਹੇ ਨੇ, ਉਸਨੇ ਆਪਣੀ ਘਰ ਵਾਲੀ ਨਾਲ ਇੱਕ ਸਕੀਮ ਲੜਾਈ। ਕਹਿਣ ਲੱਗਿਆ ਵੀ ਜਦੋਂ ਇਹ ਡਾਕੂ ਅੰਦਰ ਆਣਗੇ ਨਾ, ਤੂੰ ਐਂ ਕਹਿ ਦੀਂ ਵੀ ਉਹ ਤਾਂ ਘਰ ਨਹੀਂ ਹੈਗਾ, ਖੇਤ ਗਿਆ ਹੋਇਆ, ਮੈਂ ਲੁਕ ਜਾਨਾ ਪਿੱਛੇ। ਚਲੋ ਜੀ, ਉਹ ਲੁਕ ਗਿਆ। ਜਦੋਂ ਉਹ ਆਏ, ਉਹਨਾਂ ਨੇ ਘਰ ਵਾਲੀ ਨੂੰ ਪੁੱਛਿਆ ਵੀ ਇਹ ਕਿੱਥੇ ਹੈ ਮੋਚੀ? ਕਹਿਣ ਲੱਗੀ ਵੀ ਉਹ ਤਾਂ ਖੇਤ ਗਿਆ ਹੋਇਆ। ਉਹ ਕਹਿਣ ਲੱਗੇ, "ਦੱਸੋ ਖੇਤ ਕਿੱਥੇ ਆ?" ਕਹਿਣ ਲੱਗੀ, "ਤੁਸੀਂ ਕਾਹਨੂੰ ਜੀ ਵੀ ਕਸ਼ਟ ਕਰੋਗੇ, ਮੈਂ ਮੇਰੇ ਕੁੱਤੇ ਨੂੰ ਭੇਜ ਦਿੰਨੀ ਆਂ, ਕੁੱਤਾ ਬੁਲਾ ਕੇ ਲੈ ਆਊਗਾ।" ਹਾਂ, ਜਦੋਂ ਉਹਨੇ ਕੁੱਤੇ ਨੂੰ ਕਿਹਾ ਕਿ ਜਾ, ਤੇਰੇ ਮਾਲਕ ਨੂੰ ਬੁਲਾ ਕੇ ਲੈ ਕੇ ਆ, ਕੋਈ ਮਿਲਣ ਆਇਆ। ਠੀਕ ਆ ਜੀ, ਕੁੱਤਾ ਚਲਾ ਗਿਆ। ਉਹ ਡਾਕੂ ਕਹਿਣ ਲੱਗੇ ਵੀ ਇਹ ਕਿਸ ਤਰ੍ਹਾਂ ਹੋ ਸਕਦਾ, ਇੱਕ ਕੁੱਤਾ ਕਿਵੇਂ ਸੁਨੇਹਾ ਲਾ ਸਕਦਾ? ਉਹ ਕਹਿੰਦੀ, "ਨਹੀਂ ਜੀ, ਮੈਂ ਜਦੋਂ ਵੀ ਮੈਨੂੰ ਬੁਲਾਣਾ ਹੁੰਦਾ, ਕੋਈ ਗੱਲ ਕਹਿਣੀ ਹੁੰਦੀ ਆ, ਮੈਂ ਕੁੱਤੇ ਦੇ ਕੰਨ 'ਚ ਕਹਿ ਜਾਂਦੀ ਆਂ ਤੇ ਉਹ ਅੱਗੇ ਜਾ ਕੇ ਦੱਸ ਦਿੰਦਾ।" ਤੇ ਸੱਚੀ ਮੁੱਚੀ ਥੋੜ੍ਹੀ ਦੇਰ ਦੇ ਬਾਅਦ ਉਹ ਮੋਚੀ ਤੇ ਕੁੱਤਾ ਦੋਨੋਂ ਵਾਪਸ ਆ ਗਏ। ਉਹ ਡਾਕੂ ਬੜੇ ਹੈਰਾਨ ਹੋਏ ਵੀ ਸੱਚੀ ਮੁੱਚੀ ਬੁਲਾ ਲਿਆਇਆ। ਮੋਚੀ ਕਹਿੰਦਾ, "ਜੀ ਅੱਛਾ, ਤੁਸੀਂ ਆਏ ਹੋ, ਮੈਨੂੰ ਕੁੱਤੇ ਨੇ ਦੱਸਿਆ ਕਿ ਕੋਈ ਤੁਹਾਨੂੰ ਮਿਲਣ ਆਇਆ ਘਰੇ।"
ਤੇ ਉਹ ਬਿਲਕੁਲ ਸੱਚ ਮੰਨ ਗਏ ਕਿ ਇਹ ਕੁੱਤਾ ਸੱਚਮੁੱਚ ਬੋਲਦਾ ਹੈ, ਸੱਚਮੁੱਚ ਸੁਨੇਹਾ ਲਗਾਉਂਦਾ। ਉਹਨਾਂ ਨੇ ਮੋਚੀ ਨੂੰ ਕਿਹਾ ਕਿ ਤੂੰ ਸਾਡੇ ਨਾਲ ਧੋਖਾ ਕੀਤਾ। ਉਹ ਕਹਿਣ ਲੱਗਾ, ਨਹੀਂ ਜੀ, ਮੈਂ ਤਾਂ ਨਹੀਂ ਧੋਖਾ ਕੀਤਾ, ਤੁਸੀਂ ਗਧੇ ਦਾ ਖਿਆਲ ਨਹੀਂ ਰੱਖਿਆ ਹੋਣਾ, ਤਾਂ ਕਰਕੇ ਸੋਨੇ ਦਾ ਸਿੱਕਾ ਨਹੀਂ ਦਿੱਤਾ। ਕਹਿਣ ਲੱਗੇ, ਅੱਛਾ, ਤੂੰ ਗਧੇ ਨੂੰ ਛੱਡ, ਆਹ ਕੁੱਤਾ ਸਾਡੇ ਬੜੇ ਕੰਮ ਦਾ, ਸਾਡਾ ਕੰਮ ਡਾਕੂਆਂ ਦਾ, ਸਾਨੂੰ ਤਾਂ ਸੁਨੇਹਾ ਲਗਾਉਣਾ ਹੁੰਦਾ। ਜੇ ਕੁੱਤਾ ਸਾਡਾ ਸੁਨੇਹਾ ਲਗਾ ਸਕਦਾ ਤਾਂ ਸਾਨੂੰ ਤਾਂ ਬਹੁਤ ਫਾਇਦਾ ਦੇਵੇਗਾ, ਇਸ ਕਰਕੇ ਤੂੰ ਛੱਡ ਗੱਲ, ਸਾਨੂੰ ਕੁੱਤਾ ਦੇ ਦੇ ਬਦਲੇ 'ਚ। ਕਹਿਣ ਲੱਗਾ, ਜੀ ਨਹੀਂ, ਇਹ ਤਾਂ ਮੇਰੇ ਬਹੁਤ ਵੱਡੇ ਵੱਡੇ ਕੰਮ ਕਰਦਾ, ਮੈਂ ਕਿਸ ਤਰ੍ਹਾਂ ਦੇ ਸਕਦਾ? ਮੇਰਾ ਕੰਮ ਖਰਾਬ ਹੋ ਜੂਗਾ, ਰੁਕ ਜੂਗਾ, ਮੈਂ ਤਾਂ ਗਰੀਬ ਹੋ ਜੂੰਗਾ। ਉਹ ਕਹਿਣ ਲੱਗੇ ਡਾਕੂ ਵੀ ਕੋਈ ਗੱਲ ਨਹੀਂ, ਤੂੰ ਐਂ ਕਰ, 40 ਸੋਨੇ ਦੇ ਸਿੱਕੇ ਹੋਰ ਪਕੜ ਤੇ ਕੁੱਤਾ ਸਾਨੂੰ ਦੇ ਦੇ। ਚਲੋ ਜੀ, ਸੌਦਾ ਹੋ ਗਿਆ। ਕੁੱਤਾ ਤੇ ਗਧਾ ਦੋਨੋਂ ਲੈ ਕੇ ਚਲੇ ਗਏ। ਜਦੋਂ ਉਹਨੇ ਜਾ ਕੇ ਦੇਖਿਆ, ਜਿਹੜਾ ਸਰਦਾਰ ਸੀ ਉਹ ਕਹਿੰਦਾ ਵੀ ਕੁੱਤਾ ਮੇਰਾ, ਕਿਉਂਕਿ ਮੈਂ ਤੁਹਾਡਾ ਸਰਦਾਰ ਹਾਂ, ਪਹਿਲਾਂ ਮੈਂ ਰੱਖਾਂਗਾ ਇਸ ਨੂੰ। ਉਹਨੇ ਆਪਣੇ ਘਰ ਕੁਝ ਕੁੱਤਾ ਰੱਖ ਲਿਆ ਤੇ ਆਪਣੀ ਕੁੜੀ ਨੂੰ ਬੁਲਾ ਕੇ ਗਿਆ, ਛੋਟੀ ਜਿਹੀ ਉਹਦੀ ਕੁੜੀ ਸੀਗੀ, ਕਿ ਜੇ ਤੈਨੂੰ ਕੋਈ ਸੁਨੇਹਾ ਲਗਾਉਣਾ ਹੋਏ, ਕੋਈ ਘਰਾਂ ਆਏ, ਤੇ ਇਹਨੇ ਕੁੱਤੇ ਨੂੰ ਕਹਿਣਾ, ਮੈਂ ਜਾ ਰਿਹਾ ਕੰਮ ਤੇ ਖੇਤਾਂ 'ਚ, ਬਸ ਕੁੱਤਾ ਮੇਰੇ ਆਪਣੇ ਆਪ ਸੁਨੇਹਾ ਲਗਾ ਦੇਗਾ। ਉਹ ਕਹਿਣ ਲੱਗੀ, ਠੀਕ ਆ। ਉਹ ਡਾਕੂ ਦਾ ਸਰਦਾਰ ਚਲਾ ਗਿਆ। ਪਿੱਛੋਂ ਕੋਈ ਬੰਦਾ ਮਿਲਣ ਆਇਆ ਡਾਕੂ ਨੂੰ, ਤੇ ਇਸ ਕੁੜੀ ਨੇ ਕਿਹਾ ਕੁੱਤੇ ਨੂੰ ਬੁਲਾ ਕੇ ਕਿ ਜਾ, ਮੇਰੇ ਪਾਪਾ ਨੂੰ ਬੁਲਾ ਕੇ ਲੈ ਕੇ ਆ। ਕੁੱਤਾ ਚਲਾ ਗਿਆ ਜੀ। ਕੁੱਤਾ ਸਿੱਧਾ ਮੋਚੀ ਦੇ ਕੋਲ ਗਿਆ। ਜਦੋਂ ਸ਼ਾਮ ਹੋਈ ਤੇ ਉਹ ਸਰਦਾਰ ਆਇਆ ਤੇ ਘਰੇ ਜਾ ਕੇ ਸਾਰੀ ਗੱਲ ਦਾ ਪਤਾ ਲੱਗਿਆ। ਉਹਨੇ ਚਾਰਾਂ ਨੂੰ, ਹੋਰ ਡਾਕੂਆਂ ਨੂੰ ਆਪਣੇ ਇਕੱਠਾ ਕਰਕੇ ਮੋਚੀ ਦੇ ਘਰ ਚਲਾ ਗਿਆ ਕਿ ਤੂੰ ਸਾਡੇ ਨਾਲ ਫੇਰ ਧੋਖਾ ਕੀਤਾ, ਕੁੱਤਾ ਤਾਂ ਤੇਰੇ ਕੋਲ ਆ ਗਿਆ। ਉਹ ਕਹਿਣ ਲੱਗਾ, ਨਹੀਂ ਜੀ, ਵੀ ਥੋੜ੍ਹੇ ਦਿਨ ਤਾਂ ਲੱਗਣਗੇ, ਥੋੜ੍ਹੇ ਦਿਨਾਂ 'ਚ ਤੁਹਾਨੂੰ ਆਪਣਾ ਸਰਦਾਰ ਮੰਨਣ ਲੱਗ ਪਏਗਾ। ਉਹ ਕਹਿੰਦੇ ਵੀ ਹੁਣ ਅਸੀਂ ਤੇਰੀ ਕੋਈ ਗੱਲ ਨਹੀਂ ਸੁਣਨੀ, ਤੂੰ ਹਰ ਵਾਰ ਸਾਨੂੰ ਧੋਖਾ ਦਿੰਦਾ। ਆਪਣੇ ਨਾਲ ਦਿਆਂ ਨੂੰ ਕਹਿੰਦਾ, ਇਹਨੂੰ ਚੱਕੋ, ਬੋਰੀ 'ਚ ਪਾਓ ਤੇ ਚੱਲਦੇ ਆਂ। ਉਹਨਾਂ ਨੇ ਬੋਰੀ 'ਚ ਪਾਇਆ ਤੇ ਚੱਲ ਪਏ। ਰਸਤੇ ਦੇ ਵਿੱਚ ਉਹ ਕਾਫੀ ਭਾਰੀ ਬੋਰੀ ਸੀ, ਦੂਜਾ ਚੱਕਦਾ, ਫਿਰ ਤੀਜਾ ਚੱਕਦਾ, ਚੌਥਾ ਚੱਕਦਾ। ਜਦੋਂ ਥੱਕ ਗਏ, ਇੱਕ ਕੋਈ ਖਾਣ ਪੀਣ ਦੀ ਦੁਕਾਨ ਆਈ। ਉਹਨਾਂ ਨੇ ਕਿਹਾ ਵੀ ਆਪਸ 'ਚ ਸਲਾਹ ਕਰਕੇ ਵੀ ਕਿਉਂ ਨਾ ਆਪਾਂ ਕੁਝ ਖਾਈਏ, ਇਹ ਬੋਰੀ ਨੂੰ ਇੱਥੇ ਰੱਖ ਦਿਓ, ਇਹ ਕਿਹੜਾ ਦੌੜਨ ਲੱਗਿਆ, ਉੱਪਰੋਂ ਬੰਨ੍ਹੀ ਹੋਈ ਆ। ਉੱਥੇ ਰੱਖ ਕੇ ਰਸਤੇ 'ਚ ਆਪ ਚਲੇ ਗਏ ਖਾਣ ਪੀਣ। ਤੇ ਉੱਥੇ ਨੂੰ ਕੀ, ਇੱਕ ਸੂਰਾਂ ਦਾ ਝੁੰਡ ਲੈ ਕੇ ਇੱਕ ਆਜੜੀ ਜਿਹਾ ਜਾ ਰਿਹਾ ਸੀਗਾ।
ਜਦੋਂ ਉਹਨੇ ਸੂਰਾਂ ਦੀ ਆਵਾਜ਼ ਸੁਣੀ, ਉਹ ਬੋਰੀ ਦੇ ਵਿੱਚ ਚਿੱਲਾਣ ਲੱਗ ਪਿਆ। ਕਹਿੰਦਾ, "ਮੈਂ ਨਹੀਂ ਕਰੂੰਗਾ, ਮੈਂ ਨਹੀਂ ਕਰੂੰਗਾ, ਮੇਰੇ ਨਾਲ ਧੱਕਾ ਨਾ ਕਰੋ, ਮੈਂ ਨਹੀਂ ਕਰਨਾ ਚਾਹੁੰਦਾ।" ਜਦੋਂ ਉਸਨੇ ਦੇਖਿਆ ਸੂਰਾਂ ਦੇ ਮਾਲਕ ਨੇ ਕਿ ਕੋਈ ਬੋਰੀ ਦੇ ਵਿੱਚ ਹੈ, ਉਸਨੇ ਗੱਲ ਕੀਤੀ, ਕਹਿੰਦੇ, "ਕੌਣ ਹੈ?" ਕਹਿਣ ਲੱਗਿਆ, "ਜੀ, ਮੈਂ ਇੱਕ ਉਹ ਬੰਦਾ ਹਾਂ ਤੇ ਮੇਰਾ ਵਿਆਹ ਰਾਜਕੁਮਾਰੀ ਨਾਲ ਕਰਨਾ ਚਾਹੁੰਦਾ। ਇਹ ਲੋਕ ਮੇਰਾ ਵਿਆਹ ਰਾਜਕੁਮਾਰੀ ਨਾਲ ਕਰਨਾ ਚਾਹੁੰਦੇ ਆ, ਜਿਹੜੇ ਆਹ ਬੈਠੇ ਆ ਇੱਥੇ।" ਉਹ ਕਹਿਣ ਲੱਗਾ, "ਤੂੰ ਮੂਰਖ ਹੈ, ਰਾਜਕੁਮਾਰੀ ਨਾਲ ਨਹੀਂ ਵਿਆਹ ਕਰਵਾ ਸਕਦਾ। ਜੇ ਤੇਰੀ ਥਾਂ ਤੇ ਮੈਂ ਹੁੰਦਾ, ਮੈਂ ਤਾਂ ਕਦੋਂ ਦੀ ਹਾਂ ਕਰ ਦਿੰਦਾ।" ਉਹ ਕਹਿਣ ਲੱਗਾ, "ਫਿਰ ਐਂ ਕਰੋ, ਜੇ ਤੈਨੂੰ ਵਿਆਹ ਕਰਵਾਉਣਾ, ਤੂੰ ਮੇਰੇ ਥਾਂ ਤੇ ਬੋਰੀ 'ਚ ਪੈ ਜਾ, ਮੈਂ ਤੇਰੇ ਸੂਰ ਲੈ ਜਾਨਾ।" ਉਹ ਕਹਿਣ ਲੱਗਾ, "ਠੀਕ ਹੈ।" ਉਹਨੇ ਕਿਹਾ, "ਫਿਰ ਬੋਰੀ ਖੋਲ੍ਹ।" ਬੋਰੀ ਖੋਲ੍ਹੀ ਤੇ ਆਪ ਵਿੱਚ ਪੈ ਗਿਆ। ਮੋਚੀ ਨੇ ਉਸ ਨੂੰ ਉੱਪਰੋਂ ਬੰਨ੍ਹ ਦਿੱਤਾ ਤੇ ਉਸਦੇ ਸੂਰ ਲੈ ਕੇ ਛੁਪ ਗਿਆ ਇੱਕ ਪਾਸੇ। ਜਦੋਂ ਉਹ ਖਾ ਪੀ ਕੇ ਆਏ ਡਾਕੂ, ਉਹਨਾਂ ਨੇ ਬੋਰਾ ਚੱਕਿਆ ਤੇ ਜਾਂਦੇ ਹੋਏ ਇੱਕ ਗੰਦਾ ਤਲਾਬ, ਨਾਲਾ ਆਂਦਾ ਸੀਗਾ। ਉਹਨਾਂ ਨੇ ਕਿਹਾ, ਕਹਿੰਦੇ, "ਆਪਾਂ ਇਸ ਗੰਦੇ ਕੀਚੜ ਦੇ ਵਿੱਚ, ਚਿੱਕੜ ਵਿੱਚ ਇਸ ਨੂੰ ਸੁੱਟ ਦਿੰਨੇ ਆਂ, ਇਹਨੂੰ ਪਤਾ ਲੱਗੇਗਾ।" ਤੇ ਉਹ ਵਿਚਾਰਾ ਚੰਘਿਆੜਾਂ ਮਾਰਨ ਲੱਗਿਆ, ਉਹ ਤਾਂ ਆਜੜੀ ਸੀ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਉਹਨੂੰ ਚੱਕ ਕੇ ਚਿੱਕੜ ਵਿੱਚ ਸੁੱਟਤਾ, ਗੰਦੇ ਨਾਲੇ 'ਚ। ਤੇ ਐਨੇ ਵਿੱਚ ਜਦੋਂ ਸੁੱਟ ਕੇ ਵਾਪਸ ਆ ਰਹੇ ਸੀਗੇ, ਤੇ ਅੱਗੇ ਉਹਨਾਂ ਨੇ ਉਹੀ ਸੂਰ ਲੈ ਕੇ ਉਹੀ ਮੋਚੀ ਮਿਲ ਗਿਆ। ਉਹ ਕਹਿਣ ਲੱਗੇ, "ਅਸੀਂ ਤੈਨੂੰ ਤਾਂ ਸੁੱਟ ਕੇ ਆਏ ਸੀ।" ਉਹ ਕਹਿਣ ਲੱਗਾ, "ਹਾਂ, ਤੁਸੀਂ ਮੈਨੂੰ ਸੁੱਟ ਕੇ ਤਾਂ ਆਏ ਸੀ, ਪਰ ਉੱਥੇ ਜਦੋਂ ਮੈਂ ਨੀਚੇ ਡਿੱਗਿਆ, ਉੱਥੇ ਇੱਕ ਕੋਈ ਜਾਦੂ ਖਜ਼ਾਨਾ ਸੀਗਾ, ਉਹਦੇ ਵਿੱਚ ਸੋਨੇ ਚਾਂਦੀ ਆ, ਤੇ ਉਹਦੀ ਰਖਵਾਲੀ ਇਹ ਸੂਰ ਕਰ ਰਹੇ ਸੀਗੇ। ਜਦੋਂ ਇਹਨਾਂ ਨੇ ਮੈਨੂੰ ਉੱਥੇ ਦੇਖਿਆ, ਇਹਨਾਂ ਨੇ ਬੋਰੀ ਫਾੜ ਕੇ ਮੈਨੂੰ ਉੱਥੇ ਲੈ ਕੇ ਆਏ, ਤੇ ਮੈਂ ਉਹ ਖਜ਼ਾਨਾ ਦੇਖ ਚੁੱਕਿਆ, ਤੇ ਹੁਣ ਮੈਂ ਸੂਰਾਂ ਸਮੇਤ ਉਹ ਲੈਣ ਜਾ ਰਿਹਾ।" ਡਾਕੂ ਕਹਿਣ ਲੱਗੇ, "ਖਬਰਦਾਰ ਜੇ ਉੱਥੇ ਗਿਆ, ਉਹ ਖਜ਼ਾਨਾ ਸਾਡਾ, ਤੂੰ ਸਾਡੇ ਨਾਲ ਚੱਲ ਤੇ ਸਾਨੂੰ ਦੱਸੇਂਗਾ।" ਉਹ ਕਹਿਣ ਲੱਗਾ, "ਜੀ ਵੀ ਖਜ਼ਾਨਾ ਤਾਂ ਮੇਰਾ, ਮੈਨੇ ਦੇਖਿਆ ਸਭ ਤੋਂ ਪਹਿਲਾਂ।" ਡਾਕੂ ਕਹਿੰਦੇ ਵੀ ਚੁੱਪ ਕਰਕੇ ਸਾਡੇ ਨਾਲ ਚੱਲ, ਹੁਣ ਤੇਰੀ ਕੋਈ ਗੱਲ ਨਹੀਂ ਅਸੀਂ ਸੁਣਾਂਗੇ, ਤੂੰ ਪਹਿਲਾਂ ਸਾਨੂੰ ਕਿੰਨੇ ਧੋਖੇ ਦੇ ਤੇ। ਕਹਿਣ ਲੱਗਾ, "ਚਲੋ ਜੀ, ਹੁਣ ਮੇਰੇ ਕੋਲ ਕੋਈ ਚਾਰਾ ਵੀ ਨਹੀਂ।" ਉਹ ਸੂਰ ਲੈ ਕੇ ਨਾਲ ਤੇ ਚਾਰ ਡਾਕੂ ਉੱਧਰ ਚੱਲ ਪਏ। ਉਹਨਾਂ ਨੇ ਕਿਹਾ ਵੀ ਦਿਖਾ ਕਿੱਥੇ ਆ ਖਜ਼ਾਨਾ। ਉਹ ਕਹਿਣ ਲੱਗਾ, "ਜੀ, ਪਹਿਲਾਂ ਤਾਂ ਸੂਰਾਂ ਨੂੰ ਚਿੱਕੜ ਦੇ ਵਿੱਚ ਵਾੜੋ, ਫੇਰ ਤੁਹਾਨੂੰ ਉਸੇ ਤਰ੍ਹਾਂ ਬੋਰੀ 'ਚ ਪੈ ਕੇ ਉੱਥੇ ਚਿੱਕੜ 'ਚ ਗਿਰਨਾ ਪਏਗਾ ਤੇ ਫੇਰ ਸੂਰ ਤੁਹਾਨੂੰ ਕੱਢਣਗੇ। ਉੱਥੇ ਜਦੋਂ ਤੁਸੀਂ ਡਿੱਗੋਗੇ, ਉਦੋਂ ਤੁਹਾਨੂੰ ਖਜ਼ਾਨੇ ਦਾ ਪਤਾ ਲੱਗੇਗਾ। ਚਲੋ ਜੀ, ਚਾਰਾਂ ਨੂੰ ਉਹਨਾਂ ਨੇ ਆਪਣੇ ਆਪ ਬੋਰੀ 'ਚ ਪਾਇਆ ਤੇ ਮੋਚੀ ਨੇ ਉੱਪਰੋਂ ਬੰਨ੍ਹਤਾ ਤੇ ਫਿਰ ਇਕੱਲੇ ਇਕੱਲੇ ਨੂੰ ਚਿੱਕੜ ਵਿੱਚ ਧੱਕਾ ਦੇ ਦਿੱਤਾ। ਹੁਣ ਚਿੱਕੜ ਦੇ ਵਿੱਚ ਕਿਹੜਾ ਖਜ਼ਾਨਾ ਸੀਗਾ? ਕੋਈ ਖਜ਼ਾਨਾ ਨਾ ਮਿਲਿਆ। ਤੇ ਹੋਰ ਉਹਨਾਂ ਦੇ ਉੱਪਰ ਸੂਰ ਚੜ੍ਹਨ ਲੱਗ ਪਏ ਉਹਨਾਂ ਬੋਰਿਆਂ ਦੇ ਉੱਪਰ। ਤੇ ਮੋਚੀ ਹੱਸਣ ਲੱਗਾ ਤੇ ਹੱਸਦੇ ਹੱਸਦੇ ਆਪਣੇ ਘਰ ਨੂੰ ਆ ਗਿਆ ਤੇ ਮੁੜ ਕੇ ਕਿਸੇ ਡਾਕੂ ਨੇ ਉਸ ਨੂੰ ਤੰਗ ਨਹੀਂ ਕੀਤਾ। ਸੋ ਇਸ ਤੋਂ ਸਿੱਖਿਆ ਤਾਂ ਇਹੀ ਮਿਲਦੀ ਹੈ ਕਿ ਅਕਲ ਨਾਲ ਅਸੀਂ ਵੱਡੇ ਤੋਂ ਵੱਡੀ ਚੀਜ਼ ਨੂੰ ਹਰਾ ਸਕਦੇ ਹਾਂ। ਤਾਂ ਹੀ ਕਹਿੰਦੇ ਆ ਵੀ ਅਕਲ ਬੜੀ ਕਿ ਭੈਂਸ ਬੜੀ? ਅਕਲ ਬੜੀ। ਮੱਝ ਚਾਹੇ ਜਿੱਡੀ ਮਰਜ਼ੀ ਵੱਡੀ ਹੋਵੇ, ਚਾਹੇ ਹਾਥੀ ਵੀ ਹੋਵੇ, ਪਰ ਅਕਲ ਤੋਂ ਵੱਡਾ ਕੁਛ ਨਹੀਂ ਹੈਗਾ। ਜੇ ਕਹਾਣੀ ਵਧੀਆ ਲੱਗਦੀ ਹੈ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ। ਮੈਂ ਤੁਹਾਡਾ Satta Sanauria।